ਪਹਿਲਾ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਨਾ ਕਿ ਜਿੰਨੇ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਅਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਹੋ ਗਿਆ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤਿਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫੁੱਫੜੋਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਊਗਾ ਤੇ ਇਹ ਰਿਸ਼ਤੇ ਕਿਥੋਂ ਆਣੇ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਿਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਬ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਬ ਦੇ ਨਾਲ ਮਿਸ ਹੈਪਨਿੰਗ ਹੋ ਜੇ ਤਾ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿਛੇ ਜੇ ਜਦੋਂ ਮੂਸੇ ਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਛ ਕਰ ਸਕੀ ਉਹਦੀ ਸਕਿਉਰਿਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋਂ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੁਸੀਂ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸਾਲ ਪੱਥਰ ਮੈਂ ਜੰਤੂ ਪਾਈ ਤਾਂ ਘਰ ਦੇ ਕਾਕੇ ਕਰਤਾ ਰਿਹਾ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤਾਂ ਇੱਥੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿਨਨੇ ਜ਼ਿਆਦਾ 3-4 ਜਾਂ ਹਰੇਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤਾਂ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕ ਤਾਂ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜਾਂ ਤਿੰਨ ਹੋਣ ਕੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਨੰਦ ਕਾਰਜ ਤੇ ਸਮੇਂ ਸਿਰ ਜਵਾਬਖ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ। ਸੇਖ ਸਾਹਿਬ